ਕੌਣ ਚੱਲਿਆ ਕਬੱਡੀ ਪਾਉਣ? ਇਹ ਬੁੱਢੇ ਥੇ ਵਾਲਾ ਰਿੰਕੂ ਆ ਗਿਆ ਘੋਲੀਆ ਸਾਹਿਬ।
ਰੰਗੀਲਾ ਸਾਹਿਬ, ਤੁਸੀਂ ਗੱਲ ਕਰੀ ਚੱਲੋ ਜੀ, ਮਾੜਾ ਜਿਹਾ ਕਰੀ ਚੱਲੋ, ਕਰੀ ਚੱਲੋ।
ਬਾਈ ਪਹਿਲਾ ਸੈਮੀ ਫਾਈਨਲ ਮੈਚ, ਪਹਿਲਾ ਸੈਮੀ ਫਾਈਨਲ ਮੈਚ। ਗਲੈਰੀ ਬਾਈ ਤੇ ਰੈਂਕ ਬਾਜੀ ਬੇਨਤੀ ਹੈ ਛੇਤੀ ਆ ਜਾਓ। ਪਹਿਲਾ ਸੈਮੀ ਕਾਹਦਾ? ਅਲੀ ਪੱਤੜਾਂ ਵਾਲੇ ਆ ਜਾ ਹੁਣ ਗਰਾਊਂਡ ਵਿੱਚ, ਆ ਜਾ ਗਰਾਊਂਡ ਵਿੱਚ, ਆ ਜਾ ਗਰਾਊਂਡ ਵਿੱਚ। ਸ਼ਾਹ ਜੀ, ਉਹ ਬਾਈ ਕਿਹੜੇ ਕਿਹੜਾ ਭਰਾ ਆਪ ਕਬੱਡੀ ਨੂੰ ਪਿਆਰ ਕਰਦਾ, ਇੱਕ ਵਾਰੀ ਤਾੜੀ ਮਾਰੋ ਬਾਬਿਆਂ ਵਾਸਤੇ। ਕਿਆ ਬਾਤਾਂ! ਇੱਕ ਬੰਨੇ ਗੁਰਦਾਸਪੁਰੀਆ, ਇੱਕ ਬੰਨੇ ਅੰਮ੍ਰਿਤਸਰ ਦੀ ਟੀਮ ਆ, ਉਧਰ ਬਾ ਗੁਰਦਾਸਪੁਰੀਆ।
ਕਿ
ਲੈ ਵੀ ਘੋਲੀਆ ਸਾਹਿਬ, ਅੰਮ੍ਰਿਤਸਰ ਦੀ ਟੀਮ ਵੱਲੋਂ ਕਹਿੰਦੇ ਕਬੱਡੀ ਕਾਕਾ ਪਾ ਰਿਹਾ, ਕਰ ਦਿਓ ਗੱਲ। ਇਹ ਰੋਡਾ ਭੋਡਾ ਕੌਣ ਭਾਬੀ ਦੀਵਾ ਜੇਗਾ? ਓ ਤੇਰੀ ਮੰਜੀ ਥੱਲੇ ਕੌਣ ਭਾਬੀ ਦੀਵਾ ਜਗਾ? ਓ ਗੁਰਦਾਸਪੁਰੀਆ ਰਿੰਕੂ ਕਬੱਡੀ ਪਾ ਰਿਹਾ। ਦੋ ਨੰਬਰ ਤੇ ਸਰਦਾਰ ਬਲਦੇਵ ਸਿੰਘ ਜੀ। ਭੱਜ ਭੱਜ ਭੱਜ, ਕਿਆ ਬਾਤਾਂ, ਕਿਆ ਬਾਤਾਂ! ਇਹ ਆ ਸਰਦਾਰ ਦਵਿੰਦਰ ਸਿੰਘ ਜੀ, ਇਹਦਾ ਨਾਂ ਆ ਸਰਦਾਰ ਜੀਤ ਸਿੰਘ ਜੀਤਾ ਕਹਿੰਦੇ ਆ। ਆਓ ਜੀਤਾ ਅੰਮ੍ਰਿਤਸਰ ਵਾਲਾ ਕਬੱਡੀ ਪਾ ਰਿਹਾ, ਜੀਤਾ ਅੰਮ੍ਰਿਤਸਰ ਵਾਲਾ ਕਬੱਡੀ ਪਾ ਰਿਹਾ। ਵਾਹ ਜੀਤਿਆ, ਜੀਤਾ ਅੰਮ੍ਰਿਤਸਰ ਵਾਲਾ। ਆ ਬੱਲੇ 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 ਬੱਲੇ। ਕਿ ਤੰਦਰੁਸਤੀ ਦਾ ਮੇਲਾ, ਮੇਲਾ ਨਹੀਂ ਬਿਮਾਰਾਂ ਦਾ। ਮੇਲਣ ਬਣ ਕੇ ਵੇਖ ਹਾਨਣੇ ਮੇਲਾ ਸੀਕਰੀ ਦਾ। ਪਿੰਡ ਸੀਕਰੀ 'ਚ ਲੱਗਿਆ ਹੋਇਆ ਮੇਲਾ, ਪਿੰਡ ਸੀਕਰੀ 'ਚ ਮੇਲਾ ਲੱਗਾ ਆ। ਉਧਰ ਅਲੀ ਗੁਰਦਾਸਪੁਰੀਆ ਨੌਜਵਾਨ ਕਬੱਡੀ ਪਾ ਰਿਹਾ, ਗੁਰਦਾਸਪੁਰੀਆ ਸੁਖਦੇਵ ਕਬੱਡੀ ਪਾ ਰਿਹਾ।
ਹਲੇ ਸਵਰਗੀ ਸੁਖਦੇਵ ਦੇ ਨਾਂ ਤੇ ਬਣਾਈ ਹੋਈ ਟੀਮ ਹੈ। ਸਾਡੇ ਭਰਾ ਰੈਂਕ ਜੰਡੀ ਵਾਲੇ ਨੇ, ਮੇਰੀ ਬੇਨਤੀ ਹੈ ਸਾਡੇ ਭਰਾ ਨੂੰ ਵੀ ਆਪਣੀ ਟੀਮ ਲੈ ਕੇ ਖੇਡ ਗਰਾਊਂਡ ਦੇ ਵਿੱਚ ਆਵੇ। ਵਾਹ ਉਹ ਬੱਲੇ ਬਾਬਾ ਤੇਰੇ ਤੁਰਦਾ ਤੋਰ ਜਵਾਨਾਂ ਦੀ, ਏ ਇੱਥੇ ਰੱਖ ਬਾਲੇ ਛੜੱਪੇ ਜੇ ਮਾਰਦਾ। ਓ ਕਿਆ ਬਾਤ ਹੈ।
ਤੇ ਸਾਹਮਣੇ ਗੁਰਦਾਸਪੁਰੀਆ ਅਲੀ, ਇਹ ਰੋਡਾ ਭੋਡਾ ਗੁਰਦਾਸਪੁਰੀਆ ਰਿੰਕੂ ਕਬੱਡੀ ਪਾ ਰਿਹਾ। ਹੋ ਗੁਰਦਾਸਪੁਰੀਆ ਕਬੱਡੀ ਪਾ ਰਿਹਾ।
ਰਿੰਕੂ ਗੁਰਦਾਸਪੁਰੀਆ ਕਬੱਡੀ ਮੈਦਾਨ ਦੇ ਵਿੱਚ ਪਾ ਰਿਹਾ ਹੈ।
ਆ ਜਾ ਉਰੇ।
ਬਾਬਾ ਏ ਘੇਰ ਲੋ ਹੁਣ, ਘੇਰ ਲੋ, ਰਿੰਕੂ ਸੁੱਕਾ ਨਾ ਜਾਵੇ। ਆ ਇੱਥੇ ਰੱਖ, ਝੜੱਫ ਨਹੀਂ ਹੁੰਦੀ ਹੈ ਜੇ ਰੰਗੀਲੇ, ਜਾਂ ਇਧਰੋਂ ਡਬਲ ਕਰਾ ਲੈਂਦਾ ਜਾਂ ਉਧਰੋਂ ਅੰਦਰ ਬਾਹਰ ਹੋ ਜਾਂਦੇ ਐ।
ਲੈ ਵੀ ਅਲੀ,
ਬਾਬਾ ਜੀ ਚਲੋ ਹੁਣ ਆ ਬੱਲੇ, ਇਧਰ ਜਾਫੀ ਚਾਰ ਨੇ, ਚਾਰੇ ਕੈੜੇ ਐ।
ਅਗਲੀ ਕਬੱਡੀ ਅਲੀ ਸੁਖਦੇਵ ਸਿੰਘ ਕਬੱਡੀ ਪਾ ਰਿਹਾ ਕਿ ਅੰਬਰ ਬੇਲ ਨਹੀਂ ਸੁੱਟੀ ਦੀ ਕਦੇ ਉੱਗਦੇ ਬੂਟੇ ਤੇ, ਹੋ ਪੁੱਤ ਕਿਸੇ ਦਾ ਲਾਈਏ ਨਾ ਕਦੀ ਸੂਟੇ ਸਾਟੇ ਤੇ। ਹੋ ਕਈ ਨਸ਼ਿਆਂ ਦੇ ਮਾਰੇ ਅੱਜ ਕੱਲ ਟੀਕੇ ਲਾਉਂਦੇ ਆ, ਬਹਿ ਕੇ ਦੇਖ ਪਏ ਬਾਬਾ ਬਾਬੇ।
ਬਾਬੇ ਭੰਗੜਾ ਪਾਉਂਦੇ ਐ, ਪਰ ਹਜੇ ਭੰਗੜਾ ਪਿਆ ਨਹੀਂ। ਆ ਹਜੇ ਭੰਗੜਾ ਪਿਆ ਨਹੀਂ ਬਾਬਾ, ਭੰਗੜਾ ਤੇ ਪਾ ਦੇ। ਕਿਆ ਬਾਤ ਹੈ। ਪਹਿਲਾ ਸੈਮੀ ਫਾਈਨਲ ਮੈਚ, ਪਲੀਜ਼ ਜਲਦੀ ਦੇ ਨਾਲ ਸਾਂਦਰੇ ਦੀ ਟੀਮ ਖੇਡ ਗਰਾਊਂਡ ਦੇ ਵਿੱਚ ਆਵੇ। ਸਵਰਗੀ ਸੁਖਦੇਵ ਕਬੱਡੀ ਖਿਡਾਰੀ ਦੀ ਯਾਦ ਦੇ ਵਿੱਚ ਬਣਾਈ ਹੋਈ ਟੀਮ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਗੁਰਜੀਵ ਨੰਨਣ ਤੇ ਟੋਨੀ ਨੰਨਣ ਹੋਣੀ ਕਹਿੰਦੇ ਜੰਡੀ ਵਾਲੇ ਰੈਕ ਦੇ ਨਾਲ ਪਿਆਰ ਰੱਖਦੇ ਆ। ਪਰ ਆਹ ਦੇਖੋ ਬਾਬਾ, ਏ ਬੱਲੇ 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 ਵਾਹ,
ਹੋ ਬਾਬਾ ਬੱਲੇ ਬੱਲੇ ਕਰਾਈ ਜਾਂਦਾ, ਬਾਬਾ ਬੱਲੇ ਬੱਲੇ ਕਰਾਈ ਜਾਂਦਾ, ਬਾਬਾ ਬੱਲੇ ਬੱਲੇ ਕਰਾਈ ਜਾਂਦਾ।
ਇੱਥੇ ਰੱਖ
ਤੇ ਸਾਹਮਣੇ ਕਬੱਡੀ ਸੁੱਖਾ ਚੱਲਿਆ ਕਬੱਡੀ ਪਾਉਣ। ਲੈ ਵੀ ਸੁੱਖਿਆ ਪਾ ਦੇ ਕਬੱਡੀ ਤੇ ਅਲੀ ਗੱਲ ਕਰੂਗਾ।
ਸੁੱਖਾ ਆਓ ਸੁੱਖੇ ਐ, ਸੁੱਖੇ ਨੂੰ ਘੇਰ ਲਓ ਜੀ ਹੁਣ, ਜੇ ਘੇਰੋਂ ਤੇ ਗੱਲ ਬਣ ਜੇ। ਬਾਬਾ ਪੱਟਾਂ ਤੇ ਥਾਪੀਆਂ ਮਾਰੀ ਜਾਂਦਾ, ਓ ਫੇਰ ਡਬਲ ਟੱਚ, ਫੇਰ ਡਬਲ ਟੱਚ। ਇਹਨਾਂ ਦੋ ਤਿੰਨ ਵਾਰੀ ਕੋਸ਼ਿਸ਼ ਕੀਤੀ ਹੈ ਤੇ ਦੋ ਤਿੰਨ ਵਾਰੀ ਗੇੜਾ ਜਿਹਾ ਨਹੀਂ ਰਲਦਾ। ਇੱਕ ਲੱਤਾਂ ਨੂੰ ਆ ਜਾਂਦਾ, ਇੱਕ ਸੁੱਖੀ ਉੱਤੋਂ ਆ ਕੇ ਬਹਿ ਜਾਂਦਾ। ਕੋਈ ਨਹੀਂ ਬਾਬਾ, ਅਗਲੀ ਵਾਰੀ ਸਹੀ। ਜਲਦੀ ਦੇ ਨਾਲ ਸਾਂਦਰੇ ਦੀ ਟੀਮ ਖੇਡ ਗਰਾਊਂਡ ਦੇ ਵਿੱਚ ਆਵੇ। ਪਹਿਲਾ ਸੈਮੀਫਾਈਨਲ ਬਾਲਾ ਚੋਟੀ ਦਾ ਖੇਡਿਆ ਜਾਊਗਾ। ਇਹ ਇੱਥੇ ਰੱਖ, ਵਾਹ ਕਿਆ ਬਾਤ ਹੈ। ਵੱਜੀ ਪ੍ਰੈਸ, ਪਰ ਹੁਣ ਦਾ ਕਿਹੋ ਜਿਹਾ ਲੱਗਦਾ।
ਆਓ ਦਾ ਕਿਹੋ ਜਿਹਾ ਲੱਗਦਾ। ਲੈ ਵੀ ਸੁਖਦੇਵ ਸਿੰਘ ਪਾ ਦੇ ਕਬੱਡੀ, ਸੁਖਦੇਵ ਸਿੰਘ ਚੱਲਿਆ ਕਬੱਡੀ ਪਾਉਣ। ਅਲੀ ਹੁਣ ਗੱਲ ਢੁੱਕਦੀ ਆ ਕਿ ਜਦੋਂ ਤੂੰ ਜਵਾਨੀਏ ਨੀ ਸਾਡੇ ਉੱਤੇ ਆਈ ਸੀ,
ਭੱਜੀ ਜਾਂਦੀ ਕਾਟੋ ਵੀ ਕਿੱਕਰ ਤੋਂ ਲਾਈ ਸੀ,
ਹੁਣ ਸਾਤੋਂ ਟੁੱਟਦਾ ਨਹੀਂ ਬੇਰ ਨੀ ਜਵਾਨੀਏ,
ਤੇ ਇੱਕ ਵਾਰੀ ਆ ਜਾ ਕਿਤੇ ਲੱਕੀ ਸਿਆ, ਕਿ ਇੱਕ ਵਾਰ ਆ ਜੇ ਲੱਕੀ ਫੇਰ ਨਹੀਂ ਜਵਾਨੀ ਏ।
ਸਾਡੇ ਉੱਤੇ ਫੇਰ ਨੀ ਜਵਾਨੀਏ।
ਲਓ ਏ ਇੱਥੇ ਰੱਖ, ਆ ਬਾਬਾ ਭੰਗੜਾ ਪਾਉਂਦਾ ਹੈ, ਆ ਬਾਬਾ ਭੰਗੜਾ ਪਾਉਂਦਾ ਹੈ। ਖੀਰਾਂ ਵਾਲੀ ਗੱਗੀ ਨੇ ਤਾੜੀ ਮਾਰੀ ਹੈ। ਸਾਡੇ ਵੀਰ ਦਾ ਬਹੁਤ ਬਹੁਤ ਧੰਨਵਾਦ। ਸਮੇਂ ਸਿਰ ਟੀਮ ਸਰਦਾਰ ਸੇਵਾ ਸਿੰਘ ਜੀ ਗਰਾਊਂਡ ਦੇ ਵਿੱਚ ਆ ਚੁੱਕੀ ਹੈ, ਸੋ ਬਹੁਤ ਬਹੁਤ ਧੰਨਵਾਦ। ਬਾਬਾ ਜਵਾਹਰ ਦਾਸ ਕਬੱਡੀ ਕਲੱਬ ਸੂਸਾ ਪਲੱਸ ਖੀਰਾਣੀ ਦੀ ਟੀਮ ਕਹਿੰਦੇ ਖੇਡਦੀ ਆ ਸ਼ੋਅ ਮੈਚ, ਪਰ ਅੱਜ ਕੱਲ ਗੱਲ ਕੀ ਬਣਦੀ ਆ? ਏ ਲਾ ਲਓ ਹੱਥ ਆ ਬੱਲੇ, ਕੀ ਬਾਤ ਹੈ। ਨੰਬਰ ਰੇਡਰ ਦਾ ਆ। ਹੁਣ ਸੁੱਖਾ ਆ ਗਿਆ, ਹੁਣ ਡਬਲ ਟੱਚ ਨਾ ਕਰਾਇਓ, ਪਹਿਲਾਂ ਹੀ ਸਲਾਹ ਕਰ ਲਓ ਵੀ ਕਿਹਨੇ ਲੱਗਣਾ ਹੈ।
ਲੈ ਵੀ ਅਲੀ ਆ ਕਹਿੰਦੇ ਸੁੱਖਾ ਕਬੱਡੀ ਪਾ ਰਿਹਾ, ਰਾਜਾ ਰਾਮ ਸਾਹਿਬ ਕਬੱਡੀ ਕਲੱਬ।
ਆਹ
ਆਓ ਗੁਰਦਾਸਪੁਰੀਆ ਹੁਣ
ਗੁੱਸੇ ਨਾਲ ਲਾਇਆ,
ਆਓ ਕਹਿੰਦੇ ਨਿੰਮ ਤੇ ਚਾੜਤਾ ਕਰੇਲਾ।
ਇਹ ਗੁੱਸੇ ਨਾਲ ਜੱਫਾ ਲਾਇਆ, ਇਹ ਗੁੱਸੇ ਨਾਲ ਜੱਫਾ ਲਾਇਆ ਇਹਨੇ। ਕਹਿੰਦਾ ਕਾਬੂ ਨਹੀਂ ਆਉਂਦੇ, ਕਾਬੂ ਕਰਕੇ ਦਿਖਾਉਣੇ ਐ ਕਿ ਕਾਬੂ ਕਾਬੂ ਕਰਕੇ ਦਿਖਾਉਣੇ ਐ। ਹਾਂਜੀ, ਜਲਦੀ ਆ ਜਾਓ ਜੀ ਟੀਮ ਪਲੀਜ਼। ਸਾਂਦਰੇ ਦੀ ਸੁਖਦੇਵ ਸਿੰਘ ਕਬੱਡੀ ਕਲੱਬ ਸਾਂਦਰਾ, ਵੱਡੇ ਪੱਧਰ ਤੇ ਮਾਨ ਸਨਮਾਨ ਮਿਲਦੇ ਐ। ਰਿੰਕੂ ਦੀ ਫੇਰ ਕਬੱਡੀ ਐ। ਰਿੰਕੂ ਕਬੱਡੀ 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 ਕਬੱਡੀ, ਉੱਡ ਜੂ ਉੱਡ ਜੂ ਉੱਡ ਜੂ ਉੱਡ ਜੂ ਉੱਡ ਜੂ ਉੱਡ ਜੂ, ਏ ਸਿੱਧਾ ਪੁੱਠਾ ਉੱਤੇ ਥੱਲੇ ਹੱਟ ਬਾਬਾ ਨਹੀਂ ਹੋ ਰੀਸਾ। ਕਿਆ ਬਾਤ ਹੈ, ਕਿਆ ਬਾਤ ਹੈ, ਭੰਗੜੇ ਪੈਂਦੇ ਐ। ਰੰਗੀਲਾ ਸਾਹਿਬ ਆ ਸੁਖਦੇਵ ਆ ਗਿਆ।
ਆਓ ਕਹਿੰਦੇ ਸੁਖਦੇਵ ਸਿੰਘ ਕਬੱਡੀ ਪਾ ਰਿਹਾ।
ਇਹਨੂੰ ਕੱਲਿਆ ਫੜ ਕੇ ਦਿਖਾਓ ਤਾਂ ਫੇਰ ਮੰਨੇ।
ਇਹ ਗੁਰਦਾਸਪੁਰੀਆ ਸੁਖਦੇਵ ਕਬੱਡੀ ਪਾ ਰਿਹਾ।
ਇਹ ਆ ਜਾ ਬਾਬਾ, ਲੱਗ ਜਾ ਹੁਣ। ਕਬੱਡੀ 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 ਕਬੱਡੀ। ਹੋ ਭੰਗੜਾ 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 ਪੈਂਦਾ ਹੈ। ਹਾਂਜੀ ਰੰਗੀਲਾ ਜੀ।
ਜੀਤਾ, ਉਹ ਜੀਤਾ ਚੱਲਿਆ ਕਬੱਡੀ ਪਾਉਣ। ਜੀਤੇ ਨੇ ਕਬੱਡੀ ਪਾਤੀ ਆ ਕਿ ਤਾਇਆ ਤਾਈ ਨੂੰ ਸਮਝਾ ਲਾ, ਲੱਛਣ ਪੁੱਠੇ ਕਰਦੀ ਆ, ਸਾਡੇ ਵਿਹੜੇ ਦੇ ਵਿੱਚ ਜਾਮਣ ਉਹ ਜਾਮਣ ਤੇ ਚੜਦੀ ਆ। ਤਾਇਆ ਸੌਂ ਗਿਆ ਲੋਈ ਦੀ ਬੁੱਕਲ ਮਾਰ ਕੇ।
ਸੁੱਖੇ ਦੀ ਰੇਡ ਹੈ। ਵਾਹ ਉਹ ਰੰਗੀਲੇ ਹੈ, ਜਿਉਂਦਾ ਵਾਦਾ ਰਹਿ। ਰੰਗੀਲੇ ਦੀ ਬੜੀ ਮੰਗ ਹੈ ਮਕੇਰੀਆਂ ਇਲਾਕੇ ਹਾਜੀਪੁਰ ਹਿਮਾਚਲ ਤੱਕ ਕਹਿੰਦੇ ਆ ਵੀ ਰੰਗੀਲਾ ਛਿੰਝਾਂ ਦੇ ਕੇਰਾ ਆ ਜੇ। ਉਹ ਕਿਉਂ ਆ ਜੇ ਵਿੜੰਗ ਸਾਹਿਬ? ਬਸ ਇਸੇ ਕਰਕੇ ਹੈ ਕਿ ਜਿੱਥੇ ਜਾਂਦਾ ਰੰਗ ਬੰਨ ਦਿੰਦਾ। ਸਰਦਾਰ ਸੇਵਾ ਸਿੰਘ ਜੀ ਨਾਲ ਪਿਆਰ ਹੈ। ਲੈ ਜੀ ਇਧਰ ਰੇਡਰ ਆ ਗਿਆ ਰਿੰਕੂ, ਹੁਣ ਫੜ ਲਓ। ਏ ਨਹੀਂ ਹੋ ਰੀਸਾ, ਇਹ ਇੱਥੇ ਰੱਖ, ਇੱਥੇ ਰੱਖ, ਹਜੇ ਨਹੀਂ ਗੱਲ ਬਣੀ, ਹਜੇ ਨਹੀਂ ਗੱਲ ਬਣੀ, ਹਜੇ ਗੱਲ ਨਹੀਂ ਬਣੀ, ਹਜੇ ਗੱਲ ਨਹੀਂ ਬਣੀ। ਏ।
ਹੁਣ ਬਣ ਗਈ ਕਿ ਜੋੜੀਆਂ ਹੁਣ ਬਣੀਆਂ।
ਅਲੀ ਜੋੜੀਆਂ ਹੁਣ ਬਣੀਆਂ।
ਆ
ਇੱਕ ਕਬੱਡੀ ਦਾ ਮਹਾਨ ਲਖਾਰੀ ਭਾਈ ਸਾਹਿਬ ਭਾਈ ਸੁਖਬੀਰ ਸਿੰਘ ਜੀ ਚੌਹਾਨ ਸਾਹਿਬ ਬੁੱਢੀ ਪਿੰਡ ਵਾਲੇ, ਉਹਨਾਂ ਦਾ ਸ਼ਾਗਿਰਦ ਫੱਤੋਵਾਲ ਦਾ ਸੋਨੂ, ਉਹਨਾਂ ਦਾ ਪਿਆਰਾ ਸ਼ਾਗਿਰਦ ਮੱਖਣ ਅਲੀ ਸਾਹਿਬ ਨੂੰ ਪਿਆਰ ਕਰਨ ਵਾਲਾ ਕੜਿਆਣੇ ਵਾਲਾ ਹੈਪੀ ਪੁੱਜਾ ਦੇਈ ਸੱਦਾ।
ਹੈਪੀ ਕੜਿਆਣੇ ਵਾਲਾ ਕਿੱਥੇ ਹੈ? ਕੜਿਆਣੇ ਵਾਲਾ ਸਾਡਾ ਭਰਾ। ਮੈਂ ਸਮਾਪਤ ਹੈ।